ਇੱਕ ਪਾਸੇ ਅਕਾਲੀ ਦਲ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੈ। ਜੇ ਪ੍ਰਧਾਨ ਬਚੇਗਾ, ਅਕਾਲੀ ਦਲ ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ?
ਤੁਸੀਂ ਸੁਣਿਆ ਜੀ, ਇਹ ਦੋ ਦੋ ਟੁਕੜਿਆਂ ਤੇ ਪਲਣ ਵਾਲੇ ਨੇ ਬਾਦਲਾਂ ਦੇ। ਇਹਨੇ ਸੁਖਬੀਰ ਬਾਦਲ ਨੂੰ ਹੀ ਅਕਾਲੀ ਦਲ ਬਣਾਤਾ ਕਿ ਪੂਰਾ ਅਕਾਲੀ ਸੁਖਬੀਰ ਬਾਦਲ ਆ। ਜਿੱਦਣ ਸੁਖਬੀਰ ਬਾਦਲ ਮਰ ਜਾਂਦਾ, ਉਦਣ ਸਾਰਾ ਦੀ ਸਾਰਾ ਅਕਾਲੀ ਦਲ ਮਰ ਜਾਂਦਾ। ਦੇਖੋ, ਉਦਣ ਸਾਰਾ ਦੀ ਸਾਰਾ ਅਕਾਲੀ ਦਲ ਮਰ ਜਾਂਦਾ ਜਿੱਦਣ ਸੁਖਬੀਰ ਬਾਦਲ ਮਰ ਜਾਂਦਾ। ਇਹਨਾਂ ਪਾਪੀਆਂ ਕੰਜਰਾਂ ਨੇ, ਇਹਨੂੰ ਪੁੱਛਦੇ ਆ ਕਿ ਕਿਹੜਾ ਚੰਗਾ ਕੰਮ ਕੀਤਾ ਬਾਦਲਾਂ ਨੇ? ਜਿੰਨਾ ਇਹਨਾਂ ਨੇ ਪੰਥ ਦਾ ਘਾਣ ਕੀਤਾ, ਹੋਰ ਭਲਾ ਕੌਣ ਕਰ ਲੂਗਾ? ਗਿਣਾ ਨਹੀਂ ਸਕਦੇ ਇੰਨੇ ਪਾਪ ਕੀਤੇ ਨੇ, ਗਿਣਤੀ ਤੋਂ ਜ਼ਿਆਦਾ ਪਾਪ ਕੀਤੇ ਨੇ, ਇਸ ਨੂੰ ਪਤਾ ਵੀ ਆ, ਪਰ ਇਹ ਪੈਸੇ ਦੇ ਲਾਲਚ ਦੇ ਵਿੱਚ ਅੰਨਾ, ਕਿਉਂਕਿ ਉਹਨਾਂ ਨੇ ਇਹਦੇ ਮੂਹਰੇ ਬੁਰਕੀ ਸਿੱਟਤੀ, ਜਿਵੇਂ ਕੁੱਤੇ ਦੇ ਮੂਹਰੇ ਬੁਰਕੀ ਸਿੱਟ ਦਿੰਦੇ ਆ, ਪੂਸ ਮਾਰਨ ਲੱਗ ਜਾਂਦਾ, ਉਹੀ ਕੰਮ ਇਹਨੇ ਕੀਤਾ। ਕਹਿੰਦਾ ਜੀ ਜੇ ਸੁਖਬੀਰ ਬਾਦਲ ਮਰ ਗਿਆ ਤੇ ਸਾਰਾ ਅਕਾਲੀ ਦਲ ਹੀ ਮਰ ਗਿਆ। ਕੰਨ ਖੋਲ ਕੇ ਸੁਣ ਲਾ, ਅਕਾਲੀ ਕਿਹੜੇ ਸੀ? ਅਕਾਲੀ ਉਹ ਸੀ ਜਿਹੜੇ ਜੈਤੋਂ ਦੇ ਮੋਰਚੇ ਦੇ ਟਾਈਮ ਤੇ ਆਪਣੇ ਆਜ਼ਾਦ ਪੰਜਾਬ ਦੀ ਗੱਲ ਕਰਦੇ ਕਰਦੇ ਸ਼ਹੀਦ ਹੋ ਗਏ। ਉਹ ਸਮੇਂ ਇਹ ਕੀ ਕਰਦੇ ਸੀ? ਇਹ ਕੀ ਕਰਦੇ ਸੀ? ਇਹਨਾਂ ਦੇ ਪੁਰਖੇ ਕੀ ਕਰਦੇ ਸੀ? ਮਜੀਠੀਆਂ ਦੇ ਪੁਰਖੇ ਕੀ ਕਰਦੇ ਸੀ? ਸਿਮਰਨਜੀਤ ਮਾਨ ਦੇ ਪੁਰਖੇ ਕੀ ਕਰਦੇ ਸੀ? ਇਹਨਾਂ ਨੂੰ ਇੰਨੀਆਂ ਜ਼ਮੀਨਾਂ ਕਿਹਨੇ ਦਿੱਤੀਆਂ? ਅੰਗਰੇਜ਼ਾਂ ਨੇ ਦਿੱਤੀਆਂ, ਕਿਉਂਕਿ ਇਹ ਜੈਤੋਂ ਦੇ ਮੋਰਚੇ 'ਚ ਖੂਹਾਂ 'ਚ ਜ਼ਹਿਰ ਪਾਉਂਦੇ ਹੁੰਦੇ ਸੀ। ਉਹ ਅਕਾਲੀ ਸੀ, ਉਹ ਸਮੇਂ ਸ਼ਹੀਦ ਕਰ ਦਿੱਤੇ। ਇਹ ਤਾਂ ਬਾਅਦ ਦੇ ਵਿੱਚ ਫਾਂਟਰੂ ਬਚ ਗਏ ਨੇ। ਇਹਨਾਂ ਨੇ ਤਾਂ ਸਾਰਾ ਪੰਥ ਦਾ ਨੁਕਸਾਨ ਕੀਤਾ, ਇਹਨਾਂ ਨੇ ਤਾਂ ਨੁਕਸਾਨ ਕੀਤਾ। ਸ਼ੁਰੂ ਚੋਂ ਦੇਖ ਲੈ, ਪੜ੍ਹਿਆ ਲਿਖਿਆ ਆ ਸਿਮਰਨਜੀਤ ਮਾਨ ਆ, ਉਹਨੇ ਪੜ੍ਹ ਪੜ੍ਹ ਗੱਡੇ ਲੱਦੇ ਨੇ, ਪੜ੍ਹ ਪੜ੍ਹ ਕੇ ਗੱਡੇ ਲੱਦੇ ਨੇ, ਇੰਨੀ ਪੜ੍ਹਾਈ ਕੀਤੀ ਆ, ਪੰਥ ਦਾ ਘਾਣ ਕੀਤਾ। ਹੁਣ ਸਿਮਰਨਜੀਤ ਮਾਨ ਨੂੰ ਹੀ ਪੁੱਛ ਲੈਂਦੇ ਆ ਵੀ ਜਿਹੜਾ ਅੱਜ ਲੋਗੋ ਲਾਇਆ ਜਾਂਦਾ ਝੰਡਿਆਂ ਤੇ, ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਜਿੰਨੇ ਵੀ ਹਮਾਇਤੀ ਨੇ ਸਿਮਰਨਜੀਤ ਮਾਨ ਦੇ, ਉਹਨਾਂ ਨੂੰ ਪੁੱਛ ਲੈਂਦੇ ਆ, ਉਹ ਦੱਸ ਦੇਣ ਕਿ ਜਿਹੜਾ ਅੱਜ ਝੰਡਿਆਂ ਤੇ ਲਾਇਆ ਜਾਂਦਾ ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਇਹਨਾਂ ਨੇ ਪੰਥ ਦਾ ਘਾਣ ਕੀਤਾ, ਸਾਡੇ ਇਤਿਹਾਸ ਨੂੰ ਬੇਇਤਿਹਾਸ ਕੀਤਾ। ਗੱਲਾਂ ਮਾਰੀ ਜਾਂਦੇ ਹੋ ਜਬਲੀਆਂ, ਉਹ ਵੀ ਲਾਲਚ ਦੇ ਵਿੱਚ ਆ ਕੇ, ਕੂੜੇ ਲਾਲਚ ਦੇ ਵਿੱਚ ਡੁੱਬ ਚੁੱਕੇ ਹੋ ਤੁਸੀਂ, ਬਰਬਾਦ ਹੋ ਚੁੱਕੇ ਹੋ ਤੁਸੀਂ। ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਇਤਿਹਾਸ ਨਹੀਂ ਦਿਖਦਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨਹੀਂ ਦਿਖਦੀਆਂ। ਤੁਸੀਂ ਕੁਰਬਾਨੀਆਂ ਨੂੰ ਕੈਸ਼ ਕਰਦੇ ਹੋ। ਅੱਜ ਗੁਰੂਆਂ ਦੇ ਦਿਨ ਦਿਹਾੜੇ ਮਨਾ ਕੇ ਗੋਲਕਾਂ ਭਰਦੇ ਹੋ, ਲਾਲਚ ਵਿੱਚ ਅੰਨੇ ਹੋ ਚੁੱਕੇ ਹੋ। ਇਤਿਹਾਸ ਨੂੰ ਬੇਇਤਿਹਾਸ ਤਾਂ ਇਹਨਾਂ ਲੋਕਾਂ ਨੇ ਕੀਤਾ ਜਿਨ੍ਹਾਂ ਨੂੰ ਤੁਸੀਂ ਅਕਾਲੀ ਦੱਸੀ ਜਾਂਦੇ ਹੋ। ਇਹ ਮਰ ਗਿਆ ਤੇ ਸਾਰੇ ਮਰ ਜਾਣਗੇ।
ਇਹ ਮਰੇ ਤਾਂ ਸਹੀ, ਕੁਛ ਨਹੀਂ ਹੁੰਦਾ।
ਗੁਰੂ ਦੀ ਇਹ ਸੰਗਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ ਲਓ। ਸਿੰਘ ਦੇ ਹੱਥ 'ਚ ਫੜਿਆ ਹੈ ਜਿਹੜਾ ਖੰਡਾ, ਇਹ ਅਨੰਦਪੁਰ ਸਾਹਿਬ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਦੂਜੇ ਪਾਸੇ ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਆ, ਜੋ ਕਿ ਅਕਾਲ ਤਖਤ ਸਾਹਿਬ ਤੇ ਉੱਨੀ ਸੌ ਤੀਹ ਤੋਂ ਪਹਿਲਾਂ ਚੜ੍ਹਿਆ ਹੁੰਦਾ ਸੀ। ਅੱਗੇ ਤੁਹਾਨੂੰ ਪੂਰੀਆਂ ਫੋਟੋਆਂ ਤੇ ਵੀਡੀਓ ਵਗੈਰਾ ਦਿਖਾਉਣੇ ਆ। ਹੁਣ ਥੱਲੇ ਜਿਹੜਾ ਝੰਡਾ ਸੱਟਿਆ ਹੋਇਆ, ਪੈਰਾਂ 'ਚ ਪਿਆ, ਉਹਦੇ ਤੇ ਕ੍ਰਾਸ ਵੀ ਮਾਰਿਆ ਹੋਇਆ ਤੇ ਬਾਬਾ ਦੀਪ ਸਿੰਘ ਦੇ ਪੈਰਾਂ ਦੇ ਥੱਲੇ ਆ। ਇਹ ਝੰਡਾ ਉਹ ਆ ਜੋ ਅੱਜ ਗੁਰਦੁਆਰਿਆਂ 'ਚ ਚੜ੍ਹਿਆ ਹੋਇਆ, ਜਿਹਦੇ ਉੱਪਰ ਲੋਗੋ ਲਾਇਆ ਹੁੰਦਾ, ਉਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਸਾਡਾ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ। ਤੁਸੀਂ ਬਾਬਾ ਦੀਪ ਸਿੰਘ ਦੇ ਖੰਡੇ ਦੇ ਦਰਸ਼ਨ ਕਰ ਲਓ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ ਲਓ, ਪਰ ਇਹ ਖੰਡਾ ਨਹੀਂ ਹੈ। ਪਰ ਗੁਰੂ ਘਰਾਂ ਦੀਆਂ ਕਮੇਟੀਆਂ ਵਾਲੇ ਜਾਂ ਆਮ ਲੋਕ ਇਹਨੂੰ ਖੰਡਾ ਦੱਸ ਦਿੰਦੇ ਨੇ, ਪਰ ਇਹ ਸਭ ਤੋਂ ਵੱਡਾ ਪਾਪ ਆ, ਘੋਰ ਪਾਪ ਆ। ਇਹ ਪਾਪ ਕਦੋਂ ਬੰਦ ਹੋਊਗਾ? ਜਦ ਤੁਸੀਂ ਸਭ ਲੋਕ ਇਕੱਠੇ ਹੋ ਕੇ ਇਹਦਾ ਵਿਰੋਧ ਕਰੋਗੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰੋਗੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਕਰੋਗੇ। ਹੁਣ ਨਾ ਤਾਂ ਸਾਡੇ ਕੋਲੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਰਿਹਾ ਗੁਰਦੁਆਰਿਆਂ 'ਚ, ਨਾ ਖੰਡਾ। ਜਦੋਂ ਸਾਡੇ ਗੁਰੂਆਂ ਦੇ ਨਿਸ਼ਾਨ ਹੀ ਹੈ ਨਹੀਂ, ਫਿਰ ਕਿਹੜੇ ਮੂੰਹ ਨਾਲ ਬੋਲਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਪੰਥ ਮਹਾਰਾਜ ਦੇ ਨਿਸ਼ਾਨ ਸਾਹਿਬ ਜੀ ਤਾਂ ਤਾਰ ਦਿੱਤੇ ਸੀ ਅੰਗਰੇਜ਼ਾਂ ਨੇ, ਅੱਜ ਤੀਕਰ ਨਹੀਂ ਚੜ੍ਹਾਏ ਗਏ। ਹੁਣ ਕਿਉਂ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਚੁੱਪ ਨੇ? ਇਹ ਕੰਮ ਕਰਨਾ ਨਹੀਂ ਚਾਹੁੰਦੇ ਸੀ, ਪਰ ਕਰਨਾ ਪੈ ਰਿਹਾ, ਕਿਉਂਕਿ ਇਹਨਾਂ ਨੂੰ ਜਗਾਉਣਾ, ਇਹ ਜਿਉਂਦੇ ਮੁਰਦੇ ਬਣ ਚੁੱਕੇ ਨੇ। ਇਹਨਾਂ ਨੂੰ ਜਗਾਉਣਾ, ਉਹ ਜਗਾਉਣ ਦੇ ਲਈ ਜਿਹੜਾ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਜਿਹਨੂੰ ਇਹ ਖੰਡਾ ਦੱਸਦੇ ਨੇ, ਉਹਦੇ ਉੱਤੇ ਜੁੱਤੀ ਵੀ ਲਾਉਂਦੇ ਆ। ਹੁਣ ਤੁਸੀਂ ਦੇਖੋ, ਬਾਬਾ ਦੀਪ ਸਿੰਘ ਦੇ ਪੈਰਾਂ 'ਚ ਸਿੱਟ ਕੇ ਉਹਨੂੰ ਲਤੜਿਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜਾਗਣ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਵੀ ਜਿਹਨੂੰ ਅਸੀਂ ਨਿਸ਼ਾਨ ਸਾਹਿਬ ਬਣਾਈ ਫਿਰਦੇ ਹਾਂ, ਇਹ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ, ਜਿਹੜਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਆ, ਉਹ ਗੁਰਦੁਆਰਿਆਂ 'ਚ ਹੈ ਨਹੀਂ। ਹੁਣ ਅੱਗੇ ਗੁਰੂ ਦੀ ਇਹ ਸੰਗਤੇ ਤੁਹਾਨੂੰ ਪੂਰੀ ਵੀਡੀਓ ਦਿਖਾਉਨੇ ਆ।
ਚਲੋ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਓ, ਪਰ ਜਿੱਥੇ ਸਿੱਖ ਮਸਲਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਿੱਖ ਹਿੱਤਾਂ ਦੀ ਗੱਲ ਆ ਜਾਂਦੀ ਹੈ,
ਇਹ ਸਿੱਖਾਂ ਦੇ ਹੱਕ ਦੀ ਗੱਲ ਕਰਦਾ, ਸਿੱਖਾਂ ਦੇ ਕਿਹੜੇ ਹੱਕ ਦੀ ਗੱਲ ਕਰਦਾ? ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਚੋਂ ਉਤਾਰ ਦਿੱਤੇ, ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਨਹੀਂ ਤਿਆਰ ਕਰਦੇ। ਆ ਹੁਣ ਇਹਨੂੰ ਦਿਖਾ ਰਹੇ ਆ ਜੁੱਤੀ ਲਾ ਕੇ ਕਿ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਤੇ ਜੁੱਤੀ ਲਾ ਰਹੇ ਆ, ਜਿਸ ਟੋਆਏ ਦੇ ਨਾਲ ਤੁਸੀਂ ਅੰਮ੍ਰਿਤ ਤਿਆਰ ਕਰਦੇ ਹੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਨਹੀਂ ਅੰਮ੍ਰਿਤ ਤਿਆਰ ਕਰਦੇ। ਇਹ ਕੀ ਕਰਦੇ ਨੇ, ਟੋਆਏ ਦੇ ਨਾਲ ਅੰਮ੍ਰਿਤ ਤਿਆਰ ਕਰਦੇ ਨੇ, ਜੋ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਹੁਣ ਉਹ ਲੋਗੋ ਤੇ ਮਾਰ ਰਹੇ ਆ ਜੁੱਤੀ। ਇਹਨੂੰ ਕਿਤੇ ਦੀਂਦਾ ਨਹੀਂ, ਇਹਨੂੰ ਦੀਂਦਾ ਨਹੀਂ, ਕੋਈ ਇੱਕ ਵੀਡੀਓ ਨਹੀਂ ਹੈ, ਕਿੰਨਿਆਂ ਸਾਲਾਂ ਤੋਂ ਇਸ ਟਾਈਪ ਦੀ ਵੀਡੀਓ ਪਾਈ ਜਾਂਦੀ ਆ, ਇਹਨੂੰ ਸਪੈਸ਼ਲ ਭੇਜੀ ਜਾਂਦੀ ਆ, ਸ਼੍ਰੋਮਣੀ ਕਮੇਟੀ ਨੂੰ ਭੇਜੀ ਜਾਂਦੀ ਆ। ਇੱਥੇ ਸਿੱਖਾਂ ਦੇ ਹੱਕ ਨਹੀਂ ਹੈ, ਇੱਥੇ ਹੱਕ ਨਹੀਂ ਹੈ। ਅੱਜ ਪੂਰੀ ਦੁਨੀਆ ਦੇਖਦੀ ਆ ਵੀ ਇਹ ਕੀ ਹੋ ਰਿਹਾ ਬਈ, ਇੱਕ ਬੰਦਾ ਜੁੱਤੀਆਂ ਲਾਈ ਜਾਂਦਾ ਤੇ ਉਧਰ ਕੋਈ ਬੋਲਦਾ ਤੱਕ ਨਹੀਂ ਪੂਰੀ ਦੁਨੀਆ ਤੇ। ਇੱਥੇ ਹੱਕ ਕਿੱਥੇ ਨੇ? ਇੱਥੇ ਕਿਉਂ ਇਹਦੇ ਦੰਦਲ ਪੈਂਦੀ ਆ? ਆ ਹੁਣ ਅੱਗੇ ਪੂਰਾ ਇਤਿਹਾਸ ਦਿਖਾਉਨੇ ਆ, ਦੇਖ ਲਵੇ ਹਰਪ੍ਰੀਤ। ਗੁਰੂ ਦੀ ਸੰਗਤੇ ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਤੁਹਾਨੂੰ ਦਿਖਾ ਰਹੇ ਆ, TV ਦੀ ਸਕਰੀਨ ਵੱਲ ਨੂੰ ਦੇਖੋ। ਇਹ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ। ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਆ, ਜੋ ਆਪਣੇ ਖਾਲਸੇ ਨੂੰ ਬਖਸ਼ਿਆ ਸੀਗਾ। ਇਹ ਅਕਾਲ ਤਖਤ ਸਾਹਿਬ ਦੇ ਉੱਤੇ ਉੱਨੀ ਸੌ ਤੀਹ ਤੋਂ ਪਹਿਲਾਂ ਚੜਿਆ ਹੁੰਦਾ ਸੀ, ਉਹ ਤੋਂ ਬਾਅਦ ਬ੍ਰਿਟਿਸ਼ ਹਕੂਮਤ ਨੇ ਤਾਰ ਦਿੱਤਾ। ਹੁਣ ਜਿਹੜਾ ਥੱਲੇ ਲੋਗੋ ਆ, ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਦੇ ਤੇ ਜੁੱਤੀਆਂ ਮਾਰ ਰਹੇ ਆ ਇਹਦੇ ਸਾਹਮਣੇ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਦੂਜੇ ਪਾਸੇ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਇੱਕ ਸੋਨੂੰ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜੋ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਉਹ ਨਿਸ਼ਾਨ ਸਾਹਿਬ ਨੂੰ ਤਾਰਿਆ ਬ੍ਰਿਟਿਸ਼ ਹਕੂਮਤ ਨੇ, ਗੁੰਡਿਆਂ ਨੇ। ਕਿਉਂ ਤਾਰਿਆ? ਕਿਉਂਕਿ ਜਦੋਂ ਵੀ ਕੋਈ ਮੁਲਕ ਦੂਜੇ ਮੁਲਕ ਤੇ ਕਬਜ਼ਾ ਕਰਦਾ, ਪਹਿਲਾਂ ਉਹਨਾਂ ਦੀਆਂ ਨਿਸ਼ਾਨੀਆਂ ਖਤਮ ਕਰਦਾ, ਉਹਨਾਂ ਦੇ ਨਿਸ਼ਾਨ ਖਤਮ ਕਰਦਾ। ਇਵੇਂ ਜਿਵੇਂ ਸਾਡੇ ਗੁਰੂਆਂ ਦੇ ਨਿਸ਼ਾਨ ਖਤਮ ਕੀਤੇ ਬ੍ਰਿਟਿਸ਼ ਹਕੂਮਤ ਨੇ। ਤੁਸੀਂ ਅੱਜ ਤੱਕਰ ਉਹ ਨਿਸ਼ਾਨ ਸਾਹਿਬ ਨਹੀਂ ਗੁਰੂਆਂ ਦਾ ਚੜਾ ਸਕੇ ਗੁਰਦੁਆਰਿਆਂ ਤੇ। ਅੱਜ ਤੁਹਾਨੂੰ ਲਲਕਾਰ ਕੇ ਬੋਲਦੇ ਆ ਕਿ ਜੁੱਤੀ ਲਾਉਨੇ ਆ ਅਸੀਂ ਬ੍ਰਿਟਿਸ਼ ਹਕੂਮਤ ਦੇ ਝੰਡੇ ਉੱਤੇ, ਉਹ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਉੱਤੇ ਜੁੱਤੀ ਲਾਉਨੇ ਆ, ਉਹ ਝੰਡਾ ਤੁਸੀਂ ਗੁਰਦੁਆਰਿਆਂ 'ਚ ਚੜਾਇਆ। ਆਹ ਦੇਖੋ ਤੁਹਾਡੇ ਸਾਹਮਣੇ ਜੁੱਤੀ ਲਾਉਨੇ ਆ। ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਬੋਲਦੀ ਆ ਵੀ ਕਿਉਂ ਜੁੱਤੀ ਲਾਉਨੇ ਹੋ ਤੁਸੀਂ? ਇਹ ਸਾਡੇ ਗੁਰਦੁਆਰੇ 'ਚ ਝੰਡਾ ਚੜਾਇਆ ਹੋਇਆ, ਇਹ ਤੇ ਜੁੱਤੀ ਕਿਉਂ ਲਾਉਨੇ ਹੋ? ਉਹ ਤੁਸੀਂ ਬੋਲਦੇ ਹੋ ਕਿਉਂਕਿ ਝੂਠੇ ਹੋ। ਕੀ ਬੋਲੋ? ਕਦੇ ਝੂਠਾ ਵੀ ਬੋਲਦਾ ਹੁੰਦਾ, ਕਦੇ ਕੋਈ ਬੇਈਮਾਨ ਵੀ ਬੋਲਦਾ ਹੁੰਦਾ, ਕਦੇ ਕੋਈ ਬੇਗੈਰਤ ਵੀ ਬੋਲਦਾ ਹੁੰਦਾ, ਕਦੇ ਕੋਈ ਬੇਸ਼ਰਮ ਵੀ ਬੋਲਦਾ ਹੁੰਦਾ, ਕਦੇ ਕੋਈ ਬੇਹਿਆ ਵੀ ਬੋਲਦਾ ਹੁੰਦਾ। ਇਹ ਕੁਆਲਟੀਆਂ ਤੁਹਾਡੇ ਵਿੱਚ ਨੇ ਅੱਜ, ਇਹ ਕੁਆਲਟੀਆਂ ਤੁਹਾਡੇ ਵਿੱਚ ਨੇ, ਤਾਂ ਤੁਸੀਂ ਬੋਲਦੇ ਨਹੀਂ, ਜੁੱਤੀ ਲਾਈ ਤੇ ਵੀ ਨਹੀਂ ਬੋਲਦੇ। ਬੇਗੈਰਤੋਂ ਬੇਗੈਰਤੋਂ ਬੇਸ਼ੁਕਰੀਓ, ਕਿਉਂਕਿ ਪ੍ਰਮਾਤਮਾ ਦਾ ਸ਼ੁਕਰ ਨਹੀਂ ਤੁਸੀਂ ਕੀਤਾ, ਨਹੀਂ ਬੋਲੇ। ਅੱਜ ਤੁਹਾਡੀ ਬੇਇੱਜ਼ਤੀ ਹੋ ਰਹੀ ਆ ਪੂਰੀ ਦੁਨੀਆ ਤੇ, ਕਿਉਂਕਿ ਸੱਚ ਦਾ ਕਬਜ਼ਾ ਪੂਰੀ ਦੁਨੀਆ ਤੇ। ਅੱਜ ਵੀ ਸੱਚ ਹੈਗਾ, ਇਹ ਤੁਹਾਨੂੰ ਦਿਖਾਤਾ ਕਿ ਅੱਜ ਵੀ ਸੱਚ ਹੈਗਾ। ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅੱਜ ਵੀ ਦੁਨੀਆ ਤੇ ਆ। ਦੇਖੋ, ਦੇਖੋ ਆਪਣੀਆਂ ਅੱਖਾਂ ਦੇ ਨਾਲ। ਦੂਜੇ ਪਾਸੇ ਪਟਿਆਲੇ ਵਾਲੇ ਝੰਡੇ ਦੇ ਉੱਪਰ ਜੁੱਤੀਆਂ ਲੱਗ ਰਹੀਆਂ ਨੇ, ਕੋਈ ਬੋਲਦਾ ਦੁਨੀਆ ਤੇ? ਇਹ ਆ ਸੱਚ ਦਾ ਕਬਜ਼ਾ। ਸੱਚ ਹਮੇਸ਼ਾ ਜਿਉਂਦਾ ਰਹਿੰਦਾ, ਝੂਠ ਦਾ ਹਮੇਸ਼ਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ। ਜਿਨ੍ਹਾਂ ਨੇ ਝੂਠੇ ਝੰਡੇ ਨੂੰ ਨਿਸ਼ਾਨ ਸਾਹਿਬ ਬਣਾ ਕੇ ਪੇਸ਼ ਕੀਤਾ ਗੁਰਦੁਆਰਿਆਂ ਦੇ ਵਿੱਚ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੋ ਗਿਆ, ਖਾਤਮਾ ਹੋ ਗਿਆ, ਕਿਉਂਕਿ ਬੋਲਦੇ ਨਹੀਂ। ਜਦ ਨਾ ਬੋਲੇ ਸਮਝ ਲਓ ਕਿ ਖਾਤਮਾ ਹੋ ਗਿਆ, ਉਹ ਖਤਮ ਹੋ ਚੁੱਕੇ ਨੇ, ਉਹਨਾਂ ਦਾ ਖਾਤਮਾ ਹੋ ਗਿਆ। ਅੱਜ ਤੁਹਾਡਾ ਖਾਤਮਾ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ। ਅੱਜ ਸੱਚ ਦਾ ਬੋਲਬਾਲਾ ਪੂਰੀ ਦੁਨੀਆ ਦੇ ਸਾਹਮਣੇ। ਅੱਜ ਝੂਠ ਮਰ ਗਿਆ ਇਸ ਦੁਨੀਆ ਦੇ ਸਾਹਮਣੇ। ਝੂਲਦਾ ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ, ਓਏ ਪਟਿਆਲੇ ਵਾਲੇ ਕੰਜਰਾਂ ਦੇ ਝੰਡਿਆਂ ਦੇ ਉੱਤੇ ਲੱਗ ਰਹੀਆਂ ਨੇ ਨਾ ਜੁੱਤੀਆਂ। ਅੱਜ ਕੋਈ ਮੁਰਦਾ ਬੋਲਦਾ ਇਸ ਦੁਨੀਆ ਤੇ? ਨਹੀਂ ਬੋਲਦਾ, ਕਿਉਂਕਿ ਮੁਰਦੇ ਕਦੇ ਨਹੀਂ ਬੋਲਦੇ ਹੁੰਦੇ।
ਸੱਚ ਹੀ ਹਮੇਸ਼ਾ ਗੱਜਦਾ ਦੁਨੀਆ ਦੇ ਉੱਤੇ। ਜੇ ਤੁਸੀਂ ਸੱਚੇ ਬਣਦੇ ਤਾਂ ਪੂਰੀ ਦੁਨੀਆ ਦਾ ਸਿਰ ਝੁਕਣਾ ਸੀ ਤੁਹਾਡੇ ਅੱਗੇ। ਅੱਜ ਵੀ ਤੁਸੀਂ ਸੱਚੇ ਬਣ ਜਾਓ, ਉਹ ਦਿਨ ਦੂਰ ਨਹੀਂ ਜਦ ਦੁਨੀਆ ਦਾ ਸਿਰ ਝੁਕੇਗਾ ਤੁਹਾਡੇ ਅੱਗੇ। ਸੱਚੇ ਬਣ ਕੇ ਤਾਂ ਦੇਖੋ, ਕਿਉਂ ਤੁਸੀਂ ਹਰਾਮੀ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ੁਕਰੀਏ ਬਣ ਚੁੱਕੇ ਹੋ, ਕਿਉਂ ਤੁਸੀਂ ਬੇਹਿਆ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ਰਮ ਬਣ ਚੁੱਕੇ ਹੋ। ਹੁਣ ਗੁਰੂ ਦੀ ਸੰਗਤੇ ਤੁਹਾਨੂੰ ਪੂਰਾ ਇਤਿਹਾਸ ਦਿਖਾਉਣੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦਾ ਤੇ ਪਵਿੱਤਰ ਖੰਡੇ ਦਾ। ਆਓ ਦੇਖੀਏ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਸੰਗਤ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ ਉੱਨੀ ਸੌ ਤੀਹ ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਨੀਲੇ ਰੰਗ ਦਾ ਹੁੰਦਾ ਸੀ, ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ ਸੋਲ੍ਹਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ ਸੋਲ੍ਹਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ।
ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ ਉੱਨੀ ਸੌ ਤੀਹ ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਆ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋਂ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।